ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ PB77 study point ਤੇ ਜੀ। ਸੋ ਦੋਸਤੋ, ਆਪ ਜੀ ਨੂੰ ਪਤਾ ਹੀ ਹੈ ਕਿ PSPCL ਦਾ Apprentship ਦਾ ਵੀ ਪੇਪਰ ਹੋ ਚੁੱਕਾ ਹੈ ਅਤੇ ALM ਦਾ ਵੀ ਪੇਪਰ ਹੋ ਚੁੱਕਾ ਹੈ ਅਤੇ ਉਹਨਾਂ ਦੀ ਆਨਸਰ ਕੀ ਵੀ ਰਿਲੀਜ਼ ਕਰ ਦਿੱਤੀ ਗਈ ਹੈ ਜੀ। 25 ਜੂਨ ਨੂੰ ਆਨਸਰ ਕੀ Apprentship 2600 post ਅਤੇ ALM 3000 post, ਇਹਨਾਂ ਦੀ 25 ਜੂਨ 2025 ਨੂੰ ਆਨਸਰ ਕੀ ਅਪਲੋਡ ਕਰ ਦਿੱਤੀ ਗਈ ਹੈ ਜੀ। ਸੋ ਹਾਲੇ ਤੱਕ ਵੀ ਇਹਨਾਂ ਦਾ ਰਿਜ਼ਲਟ ਜਿਹੜਾ ਕਿ ਫਾਈਨਲ ਰਿਜ਼ਲਟ ਨਹੀਂ ਆਇਆ ਜੀ। ਦੋਸਤਾਂ ਦੇ ਕਮੈਂਟ ਵੀ ਆ ਰਹੇ ਸੀਗੇ ਅਤੇ ਕਾਫੀ ਫੋਨ ਕਾਲਸ ਰਾਹੀਂ ਵੀ ਸਟੂਡੈਂਟ ਦੋਸਤ ਪੁੱਛ ਰਹੇ ਨੇ ਕਿ ਸਰ ਮੈਰਿਟ ਕਿੱਥੋਂ ਤੱਕ ਜਾਏਗੀ ਅਤੇ ਰਿਜ਼ਲਟ ਕਦੋਂ ਆਵੇਗਾ ਜੀ। ਸੋ ਮੈਰਿਟ ਦੀ ਗੱਲ ਕਰ ਲਈਏ ਤਾਂ ਜੀ ਮੈਰਿਟ ਲਗਭਗ, ਕਿਉਂਕਿ ਆਪਣਾ ਜਾਇਜ਼ਾ ਹੈ, ਪੱਕਾ ਫਾਈਨਲ ਨਹੀਂ ਹੈ, ਲਗਭਗ ਜਿਹੜੀ ਕਿ Apprentship ਦੀ ਮੈਰਿਟ ਹੈ ਉਹ ਜਾਏਗੀ 50 ਪਲੱਸ, ਚਾਹੇ ਕੋਈ ਐਸਸੀ ਹੈ ਚਾਹੇ ਕੋਈ BC ਹੈ, ਤੇ ਜਿਹੜੇ ਜਰਨਲ ਨੇ ਜਰਨਲ ਜਾਏਗੀ ਜੀ 55 ਪਲੱਸ, 55 ਪਲੱਸ ਜਿਨ੍ਹਾਂ ਦੇ ਨੰਬਰ ਨੇ ਜੀ। Official ਜਾਣਕਾਰੀ ਨਹੀਂ ਹਾਲੇ ਤੱਕ ਆਪਣੇ ਕੋਲ ਕੋਈ ਵੀ ਆਈ, ਜਿਹੜੀ ਕਿ ਜਾਣਕਾਰੀ ਆਪਾਂ ਨੂੰ ਸੂਤਰਾਂ ਦੇ ਹਵਾਲਿਆਂ ਤੋਂ ਮਿਲੀ ਹੈ ਜੀ, ਉਹ ਹੈ ਕਿ 50 48 ਮੰਨ ਲਓ ਐਸਸੀ ਤੇ 52 53 ਮੰਨ ਲਓ ਜੀ BC ਤੇ 55 56 ਮੰਨ ਲਓ ਜੀ ਜਰਨਲ ਦੇ। ਸੋ ਜਿੰਨੇ ਵੀ ਨੰਬਰ ਇਹਨਾਂ ਦੋਸਤਾਂ ਦੇ, ਜਿਹੜਾ ਦੋਸਤਾਂ ਦੇ ਜਿਨ੍ਹਾਂ ਨੇ ਪੇਪਰ ਦਿੱਤਾ ਹੈ, ਇੰਨੇ ਨੰਬਰ ਬਣਦੇ ਹਨ ਜੀ, ਤਾਂ ਉਹਨਾਂ ਦਾ ਨੰਬਰ ਪੈਣ ਦੀ 100% ਉਮੀਦ ਰੱਖਦੇ ਹਾਂ ਜੀ। ਹੁਣ ਗੱਲ ਕਰ ਲਈਏ ਜੀ Apprentship 2600 ਜਿਹੜੀ ਕਿ ਪੋਸਟਾਂ ਆਈਆਂ ਸੀਗੀਆਂ, ਜਿਨ੍ਹਾਂ ਦਾ 25 ਜੂਨ ਨੂੰ ਆਪਣੇ ਆਨਸਰ ਕੀ ਰਿਲੀਜ਼ ਕਰ ਦਿੱਤੀ ਗਈ ਸੀਗੀ ਜੀ, ਉਹਨਾਂ ਦਾ ਰਿਜ਼ਲਟ ਕਦੋਂ ਆਵੇਗਾ ਜੀ? ਹਾਂਜੀ, ਰਿਜ਼ਲਟ ਦੀ ਗੱਲ ਕਰ ਲਈਏ ਜੀ, PSPCL ਨੇ ਆਹ ਦੇਖ ਲਓ ਜੀ ਲਿਖਿਆ ਹੈ, PSPCL ਨੇ 2600 Apprentship lineman ਭਰਤੀ ਲਈ ਰਿਟਨ ਐਗਜ਼ਾਮ 19, 20, 23 ਜੂਨ ਨੂੰ 2025 ਨੂੰ ਲਿਆ ਸੀਗਾ। ਅਲੱਗ-ਅਲੱਗ ਸ਼ਿਫਟਾਂ ਦੇ ਵਿੱਚ 19 ਤਰੀਕ ਨੂੰ, 20 ਨੂੰ ਅਤੇ 23 ਨੂੰ ਲਿਆ ਸੀਗਾ, ਜਿਨ੍ਹਾਂ ਦੀ ਕਿ ਆਨਸਰ ਕੀ ਜਾਰੀ ਹੋ ਚੁੱਕੀ ਹੈ ਜੀ 25 ਜੂਨ 2025 ਨੂੰ।
ਸਾਰੇ ਦੋਸਤਾਂ ਨੇ ਜ਼ਰੂਰ ਵੇਖ ਲਈ ਹੋਣੀ ਹੈ ਜੀ। 72 ਘੰਟੇ ਦਾ ਟਾਈਮ ਹੁੰਦਾ ਜੀ। ਜੇਕਰ ਤੁਸੀਂ ਡਾਊਨਲੋਡ ਕਰਕੇ ਰੱਖ ਲਈ ਹੈ ਤਾਂ ਬਹੁਤ ਵਧੀਆ ਗੱਲ ਹੈ ਜੀ। ਜਿਹੜੇ ਦੋਸਤ ਸੋਚਦੇ ਸੀਗੇ ਕਿ ਆਪਾਂ ਬਾਅਦ 'ਚ ਵੀ ਡਾਊਨਲੋਡ ਕਰ ਲਾਂਗੇ, ਬਟ 72 ਘੰਟਿਆਂ ਤੋਂ ਬਾਅਦ ਉਹ ਡਾਊਨਲੋਡ ਨਹੀਂ ਹੁੰਦੀ ਜੀ। ਇਹ ਤੁਸੀਂ ਪਹਿਲਾਂ ਸੋਚਣਾ ਚਾਹੀਦਾ ਸੀਗਾ। ਕਈ ਦੋਸਤਾਂ ਦੇ ਕਮੈਂਟ ਵੀ ਆ ਰਹੇ ਸੀਗੇ, ਫੋਨ ਵੀ ਆ ਰਹੇ ਸੀਗੇ ਕਿ ਹੁਣ ਕੋਈ ਹੱਲ ਕੀਤਾ ਜਾਵੇ, ਬਟ ਹੁਣ ਕੋਈ ਵੀ ਹੱਲ ਨਹੀਂ ਹੈਗਾ ਜੀ। ਹਾਂਜੀ, ਅੱਗੇ ਗੱਲ ਕਰੀਏ ਜੀ, ਹੁਣ ਤੱਕ ਚੋਣ ਦੀ ਅੰਤਿਮ ਮੈਰਿਟ ਲਿਸਟ ਜਾਂ ਰਿਜ਼ਲਟ ਅਜੇ ਤੱਕ PSPCL ਦੀ Official ਰਿਕਰੂਟਮੈਂਟ ਤੇ ਪੇਜ ਤੇ ਨਹੀਂ ਅਪਲੋਡ ਕੀਤਾ ਗਿਆ ਜੀ। ਅਗਲੇ ਕਦਮ ਅਤੇ ਕੀ ਉਮੀਦ ਰੱਖੀ ਜਾਵੇ, ਉਮੀਦ ਦੀ ਗੱਲ ਕਰ ਰਹੇ ਹਾਂ ਜੀ। ਰਿਜ਼ਲਟ ਮੈਰਿਟ ਲਿਸਟ ਆਮ ਤੌਰ ਤੇ ਆਨਸਰ ਕੀ ਤੋਂ 2-4 ਹਫ਼ਤੇ ਬਾਅਦ ਆਉਂਦੀ ਹੈ ਜੀ। ਉਮੀਦ ਹੁੰਦੀ ਹੈ ਜੀ ਜਦੋਂ ਆਨਸਰ ਕੀ ਆ ਜਾਵੇ ਜੀ। ਆਨਸਰ ਕੀ ਤੋਂ ਬਾਅਦ 2, 4, 5 ਹਫ਼ਤਿਆਂ ਬਾਅਦ ਵੀ ਰਿਜ਼ਲਟ ਜਿਹੜਾ ਕਿ ਮੈਰਿਟ ਲਿਸਟ ਰਿਜ਼ਲਟ ਅਪਲੋਡ ਕਰ ਦਿੱਤਾ ਜਾਂਦਾ ਹੈ ਜੀ। ਪਰ ਹਾਲੇ ਤੱਕ ਸਾਡੇ ਕੋਲ ਰਿਜ਼ਲਟ ਨਹੀਂ ਦੇਖਣ ਨੂੰ ਮਿਲਿਆ ਜੀ। ਕਹਿ ਰਹੇ ਨੇ ਜੁਲਾਈ ਦੇ ਪਹਿਲੇ ਹਫ਼ਤੇ ਵਿੱਚ ਤੁਹਾਨੂੰ ਰਿਜ਼ਲਟ ਦੀ ਉਮੀਦ ਹੋ ਸਕਦੀ ਹੈ ਜੀ। ਨਹੀਂ ਜੀ, ਹਾਲੇ ਤੱਕ ਜਿਹੜਾ ਕਿ ਜੁਲਾਈ ਦੀ ਅੱਜ 16 ਤਰੀਕ ਹੋ ਗਈ ਹੈ ਜੀ, ਹਾਲੇ ਤੱਕ ਰਿਜ਼ਲਟ ਆਪਾਂ ਨੂੰ ਨਹੀਂ ਮਿਲਿਆ ਜੀ। ਅੱਗੇ ਗੱਲ ਕਰੀਏ ਜੀ ਚੈੱਕ ਕਰਨ ਦੀ ਅੰਤਿਮ ਮਿਤੀ ਚੈੱਕ ਕਰਨ ਲਈ ਕਿਵੇਂ ਕਰਨਾ ਇਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ। ਜੇਕਰ ਨਹੀਂ ਪਤਾ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਆ ਜੀ। ਕੀ ਤੁਸੀਂ ਅਲਰਟ ਰੱਖਣਾ ਚਾਹੁੰਦੇ ਹੋ? ਅਲਰਟ ਦਾ ਮਤਲਬ ਇਹ ਹੈਗਾ ਜੀ, ਆਪਾਂ PSPCL ਦੇ ਰਿਕਰੂਟਮੈਂਟ ਪੇਜ ਤੇ ਜਾ ਕੇ ਆਪਣੀ ਇੱਕ Gmail ID, email ID ਜਾਂ ਆਪਣਾ ਮੋਬਾਈਲ ਨੰਬਰ ਆਪਾਂ ਵਿੱਚ ਅਪਲੋਡ ਕਰ ਸਕਦੇ ਹਾਂ ਜੀ, ਜਿਹੜਾ ਕਿ ਜਦੋਂ ਰਿਜ਼ਲਟ ਆਪਣੇ ਤੱਕ ਆਵੇਗਾ ਤਾਂ ਆਪਾਂ ਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜਾਵੇਗਾ ਜੀ। ਪਰ ਆਪਾਂ ਨੂੰ ਇਹ ਨਹੀਂ ਕਰਨ ਦੀ ਜ਼ਰੂਰਤ ਨਹੀਂ ਹੈ ਜੀ, ਕਿਉਂਕਿ ਅੱਜ ਕੱਲ੍ਹ WhatsApp group ਬਹੁਤ ਜ਼ਿਆਦਾ ਬਣੇ ਹੋਏ ਹਨ ਜੀ, YouTube channel ਬਹੁਤ ਜ਼ਿਆਦਾ ਬਣੇ ਹੋਏ ਹਨ ਜੀ। ਰਿਜ਼ਲਟ ਹਾਲੇ PSPCL ਜਾਂ ਕੋਈ ਵੀ ਰਿਜ਼ਲਟ ਅਪਲੋਡ ਹੀ ਹੋ ਰਿਹਾ ਹੁੰਦਾ ਜਦੋਂ ਪਹਿਲਾਂ ਆਪਣੇ ਕੋਲ ਲਿਸਟਾਂ ਵੀ ਪਹੁੰਚ ਜਾਂਦੀਆਂ ਹਨ ਜੀ। ਠੀਕ ਹੈ ਜੀ। ਅੱਗੇ ਗੱਲ ਕਰ ਰਹੀ ਹੈ ਜੀ, ਜਿਹੜੀ ਕਿ ਅਰਜੀ ਫਾਰਮ ਦੀ ਤਰੀਕ ਸੀਗੀ ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਨੋਟੀਫਿਕੇਸ਼ਨ 11 ਫਰਵਰੀ ਨੂੰ ਆਇਆ ਸੀਗਾ, ਆ ਸਾਰਾ ਕੁਝ ਲਿਖਿਆ ਹੋਇਆ ਜੀ। ਠੀਕ ਹੈ ਜੀ, ਬਸ ਜੀ ਇੰਨੀ ਕੁ ਜਾਣਕਾਰੀ ਸਾਡੇ ਤੱਕ ਪਹੁੰਚੀ। ਆਹ ਦੇਖ ਲਓ ਜੀ, ਲਿਖਿਆ ਹੋਇਆ ਜੀ, ਮੈਰਿਟ ਲਿਸਟ ਸਿਰਲੇਖ ਅਜੇ ਸਰਕਾਰੀ ਵੈਬਸਾਈਟ ਤੇ ਅਪਲੋਡ ਨਹੀਂ ਕੀਤੀ ਗਈ, ਮੈਂ ਵਾਰ-ਵਾਰ ਕਹਿ ਰਿਹਾ, ਪਰ ਆਨਸਰ ਕੀ ਤੋਂ 2-4 ਹਫ਼ਤੇ ਬਾਅਦ ਮੈਰਿਟ ਲਿਸਟ ਆਉਂਦੀ ਹੁੰਦੀ ਹੈ ਜੀ, ਇਹ ਸਾਰੇ ਦਾ ਕਹਿਣਾ ਹੈ ਜੀ। ਬਾਕੀ ਜੁਲਾਈ 20 ਡੇਟ ਆ ਲਿਖਿਆ ਹੈ ਜੀ, ਦੇਖ ਲਓ, 20 ਡੇਟ ਤੱਕ, 20 ਮਿਤੀ ਤੱਕ ਮੈਰਿਟ ਲਿਸਟ ਆਪਾਂ ਨੂੰ ਦੇਖਣ ਨੂੰ ਮਿਲੇਗੀ ਜੀ। ਮੈਰਿਟ ਲਿਸਟ ਦਾ ਮਤਲਬ ਰਿਜ਼ਲਟ ਆਪਾਂ ਨੂੰ Official ਵੈਬਸਾਈਟ ਤੇ ਦੇਖਣ ਨੂੰ ਮਿਲੇਗਾ ਜੀ। ਠੀਕ ਹੈ ਦੋਸਤੋ, 20 ਜੁਲਾਈ ਤੋਂ ਯਾਨੀ ਕਿ 24 ਜੁਲਾਈ ਤੋਂ ਪਹਿਲਾਂ ਪਹਿਲਾਂ ਆਪਣੇ ਕੋਲ ਰਿਜ਼ਲਟ 100% ਆ ਜਾਵੇਗਾ ਜੀ।
ਠੀਕ ਹੈ ਦੋਸਤੋ, ਹੁਣ ਤੁਸੀਂ ਮੈਨੂੰ ਇਹ ਦੱਸਣਾ ਹੈ ਆਪੋ ਆਪਣੇ ਨੰਬਰ ਐਸਸੀ ਕੈਟਾਗਰੀ ਪਾ ਕੇ, ਜਿਵੇਂ ਤੁਸੀਂ ਮੈਨੂੰ ਕਮੈਂਟ ਕਰਨਾ ਹੈ ਐਸਸੀ ਕਿੰਨੇ ਨੰਬਰ ਨੇ ਜੀ, BC ਦੇ ਕਿੰਨੇ ਨੰਬਰ ਨੇ ਜੀ ਅਤੇ ਜਰਨਲ ਦੇ ਕਿੰਨੇ ਨੰਬਰ ਨੇ ਜੀ, ਇਹ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰਨੀ ਹੋਵੇ ਜੀ ਤਾਂ ਵੀ ਤੁਸੀਂ ਸਾਡੇ ਚੈਨਲ ਤੇ ਜੁੜ ਸਕਦੇ ਹੋ ਜੀ। ਜਾਣਕਾਰੀ ਲੈਣ ਵਾਸਤੇ ਵੀ ਤੁਸੀਂ ਸਾਡੇ ਚੈਨਲ ਤੇ ਜੁੜ ਸਕਦੇ ਹੋ ਜੀ। ਜੇਕਰ ਤੁਹਾਨੂੰ ਕਿਸੇ ਵੀ ਡਾਊਟ ਕੋਈ ਵੀ ਲੱਗਦਾ ਹੈ ਜੀ ਤਾਂ ਸਾਡਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੋਬਾਈਲ ਨੰਬਰ ਦਿੱਤਾ ਹੋਇਆ ਹੈ, ਇੱਥੇ ਵੀ ਮੈਂ ਨੋਟ ਕਰ ਦੇਣਾ ਜੀ। ਤੁਸੀਂ ਸਾਨੂੰ ਓਨਲੀ WhatsApp ਕਰ ਦੇਣਾ ਹੈ ਜੀ 96461 15144। ਇਸ ਸਾਨੂੰ ਤੁਸੀਂ ਕਾਲ ਨਹੀਂ ਕਰਨੀ, ਓਨਲੀ WhatsApp ਤੇ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ, ਤੁਹਾਡਾ ਹਰ ਹਾਲਤ ਦੇ ਵਿੱਚ ਜਵਾਬ ਦਿੱਤਾ ਜਾਵੇਗਾ ਜੀ। ਜੇਕਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਵੀ ਪੁੱਛ ਸਕਦੇ ਹੋ ਜੀ, ਕਮੈਂਟ ਹਰੇਕ ਕਮੈਂਟ ਦਾ ਵੀ ਆਪਾਂ ਰਿਪਲਾਈ ਜ਼ਰੂਰ ਦਿੰਦੇ ਹਾਂ ਜੀ ਥੋੜੇ ਸਮੇਂ ਦੇ ਵਿੱਚ। ਸੋ ਅੱਜ ਦੇ ਲਈ ਇੰਨਾ ਹੀ ਦੋਸਤੋ। ਸੋ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੀ। ਸਾਡੇ ਜੇਕਰ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾ ਕੇ ਸਿੱਧਾ ਤੁਸੀਂ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ, thank you very much.